ਪੰਜਾਬ ਦੇ ਮਸ਼ਹੂਰ ਕਲਾਕਾਰ ਰਾਜਵੀਰ ਜਵੰਦਾ ਦੀ ਬੀਤੇ ਦਿਨਾਂ ਦੇ ਵਿੱਚ ਮੌਤ ਹੋ ਗਈ। ਸਭ ਤੋਂ ਵੱਡਾ ਕਾਰਨ ਮੌਤ ਦਾ ਉਹਨਾਂ ਦਾ ਐਕਸੀਡੈਂਟ ਬਣਿਆ ਤੇ ਜਿਸ ਨੂੰ ਲੈ ਕੇ ਲਗਾਤਾਰ ਉੱਥੇ ਹੀ ਇਹ ਦੁੱਖ ਸਭ ਨੂੰ ਹੋਇਆ, ਪਰੰਤੂ ਉੱਥੇ ਹੀ ਇੱਕ ਜਿਹੜੀ ਕਿ ਇਸ ਘਟਨਾ ਨੂੰ ਲੈ ਕੇ ਕਈ ਸਵਾਲ ਉੱਠਦੇ ਹੋਏ ਨਜ਼ਰ ਆ ਰਹੇ ਨੇ। ਜਗਜੀਤ ਡੱਲੇਵਾਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਬਹੁਤ ਸਾਰੇ ਵਿਅਕਤੀ ਅਜਿਹੇ ਨੇ ਜਿਨ੍ਹਾਂ ਦੇ ਅਵਾਰਾ ਪਸ਼ੂਆਂ ਕਾਰਨ ਤੇ ਸੜਕਾਂ ਖਰਾਬ ਕਾਰਨ ਜਿਹੜੀ ਕਿ ਐਕਸੀਡੈਂਟ ਹੋ ਜਾਂਦਾ ਹੈ ਤੇ ਜਿਹੜੀ ਕਿ ਮੌਤ ਹੋ ਜਾਂਦੀ ਹੈ। ਤੇ ਜਿਸ ਤੋਂ ਬਾਅਦ ਉੱਥੇ ਹੀ ਉਹਨਾਂ ਨੇ ਸਰਕਾਰ ਨੂੰ ਖਾਸ ਤੌਰ ਤੇ ਅਪੀਲ ਕੀਤੀ ਹੈ ਕਿ ਇਹਨਾਂ ਦਾ ਪੁਖਤਾ ਪ੍ਰਬੰਧ ਕੀਤਾ ਜਾਵੇ ਤੇ ਅਵਾਰਾ ਪਸ਼ੂਆਂ ਤੇ ਦੂਜੇ ਪਾਸੇ ਉੱਥੇ ਹੀ ਸੜਕਾਂ ਨੂੰ ਲੈ ਕੇ ਧਿਆਨ ਦਿੱਤਾ ਜਾਵੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਉਹਨਾਂ ਦੇ ਵਿੱਚੋਂ ਪਤਾ ਨਹੀਂ ਕਿੰਨੀਆਂ ਜਾਨਾਂ, ਕਿੰਨੇ ਪਰਿਵਾਰ ਉੱਜੜ ਗਏ ਹੋਣਗੇ ਇਹਨਾਂ ਅਵਾਰਾ ਪਸ਼ੂਆਂ ਦੇ ਕਾਰਨ। ਥਾਂ ਥਾਂ ਦੇ ਉੱਤੇ ਰੋਜ਼ ਇਹ ਘਟਨਾ ਵਾਪਰਦੀ ਹੈ ਤੇ ਰੋਜ਼ ਹੀ ਕਿਸੇ ਨਾ ਕਿਸੇ ਘਰ ਦਾ ਚਿਰਾਗ ਬੁਝਦਾ ਹੈ। ਪਤਾ ਉਸ ਮਾਂ ਨੂੰ ਹੁੰਦਾ ਹੈ ਜਿਹਦਾ ਬੱਚਾ ਜਾਂਦਾ ਹੈ, ਪਤਾ ਉਸ ਭੈਣ ਨੂੰ ਹੁੰਦਾ ਜਿਹਦਾ ਭਰਾ ਜਾਂਦਾ ਹੈ, ਪਤਾ ਉਸ ਔਰਤ ਨੂੰ ਲੱਗਦਾ ਹੈ ਜਿਹਦਾ ਪਤੀ ਜਾਂਦਾ ਹੈ ਤੇ ਪਤਾ ਉਹਨਾਂ ਬੱਚਿਆਂ ਨੂੰ ਮਹਿਸੂਸ ਹੁੰਦਾ ਹੈ ਜਿਨ੍ਹਾਂ ਦਾ ਬਾਪ ਜਾਂਦਾ ਹੈ। ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਦਰਦ ਕਿੱਡਾ ਭਿਆਨਕ ਹੈ, ਕਿੱਡਾ ਖਤਰਨਾਕ ਹੈ ਤੇ ਉਹਦੇ ਬਿਨਾਂ ਇਸ ਸਮਾਜ ਦੇ ਵਿੱਚ ਸਰਵਾਈਵ ਕਰਨਾ ਬਾਕੀ ਸਾਰੇ ਪਰਿਵਾਰ ਲਈ ਕਿੰਨਾ ਪੀੜਾਦਾਇਕ ਬਣ ਜਾਂਦਾ ਹੈ। ਬਹੁਤ ਸਾਰੇ ਪਰਿਵਾਰ ਇਹੋ ਜਿਹੇ ਨੇ ਜਿਨ੍ਹਾਂ ਦੀ ਮਿਸਾਲ ਅੱਜ ਪੇਸ਼ ਕੀਤੀ ਜਾ ਸਕਦੀ ਹੈ ਕਿ ਫਲਾਣੇ ਫਲਾਣੇ ਘਰ ਦੇ ਵਿੱਚ ਇਹ ਕੁਝ ਹੋਇਆ ਔਰ ਮਾਪੇ ਵਿਚਾਰੇ ਚੂਕਦੇ ਫਿਰਦੇ ਨੇ। ਔਰਤਾਂ ਬੀਬੀਆਂ ਦੇ ਲਈ ਕੋਈ ਟਿਕਾਣਾ ਨਹੀਂ ਰਿਹਾ, ਜਾਣ ਤਾਂ ਕਿੱਧਰ ਜਾਣ, ਬੱਚੇ ਆਪਣੀ ਜ਼ਿੰਦਗੀ ਜਿਉਣ ਤਾਂ ਕਿਵੇਂ ਜਿਉਣ, ਉਹਨਾਂ ਦਾ ਰੋਜੀ ਰੋਟੀ ਦਾ ਸਾਧਨ ਬਣੇ ਤਾਂ ਕਿੱਥੋਂ ਬਣੇ, ਕਿਵੇਂ ਬਣੇ। ਔਰ ਕਦੇ ਵੀ ਕਿਸੇ ਸਰਕਾਰ ਨੇ ਅਜਿਹੀ ਅਣਹੋਣੀ ਮੌਤ ਨਾਲ ਮਰੇ ਕਿਸੇ ਵਿਅਕਤੀ ਦੇ ਪ੍ਰਤੀ ਕੋਈ ਚਿੰਤਾ ਵਿਅਕਤ ਨਹੀਂ ਕੀਤੀ। ਸਿਰਫ ਇੰਨੀ ਕਹਿ ਕੇ ਸਾਰ ਦਿੱਤਾ ਜਾਂਦਾ ਹੈ ਕਿ ਵੀ ਰੱਬ ਦਾ ਭਾਣਾ ਸੀ। ਜਦੋਂ ਕੋਈ ਘਟਨਾ ਵਾਪਰਦੀ ਹੈ, 2 ਦਿਨ 4 ਦਿਨ ਆਪਾਂ ਸਾਰਿਆਂ ਨੂੰ ਉਹਦਾ ਦੁੱਖ ਮਹਿਸੂਸ ਹੁੰਦਾ, ਸਾਰੇ ਸੱਥਰ ਤੇ ਬੈਠ ਕੇ, ਭੋਗ ਤੇ ਬੈਠ ਕੇ ਗੱਲਾਂ ਕਰਦੇ ਆ, ਬੋਲਦੇ ਆ, ਬੋਲ ਕੇ ਚਲੇ ਜਾਂਦੇ ਆ ਕਿ ਇਹਦਾ ਕੋਈ ਹੱਲ ਹੋਣਾ ਚਾਹੀਦਾ ਹੈ। ਪਿਆਰੇ ਦੋਸਤੋ, ਜਦੋਂ ਸ਼ੁਰੂ ਦੇ ਵਿੱਚ ਇਹ ਸਰਕਾਰ ਬਣੀ ਸੀ, ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਕਈ ਵਾਰ ਪੁਰਾਣੇ ਮੰਗ ਪੱਤਰ ਪਏ ਹੋਣਗੇ, ਕਾਪੀਆਂ ਤੁਹਾਨੂੰ ਦਿਖਾ ਸਕਦੇ ਹਾਂ, ਜਿਨ੍ਹਾਂ ਦੇ ਵਿੱਚ ਬਾਰ-ਬਾਰ ਇਹ ਕਿਹਾ ਕਿ ਅਵਾਰਾ ਪਸ਼ੂਆਂ ਦਾ ਪ੍ਰਬੰਧ ਕਰੋ ਜੀ। ਉਹ ਐਂ ਲੱਗਦਾ ਹੁੰਦਾ ਕਿ ਕੇਵਲ ਕਿਸਾਨ ਇਸ ਲਈ ਰੌਲਾ ਪਾਉਂਦੇ ਨੇ ਕਿ ਇਹਨਾਂ ਦੇ ਖੇਤਾਂ ਦਾ, ਫਸਲਾਂ ਦਾ ਨੁਕਸਾਨ ਕਰਦੇ। ਪਿਆਰੋ, ਕੱਲਾ ਫਸਲਾਂ ਦਾ ਨੁਕਸਾਨ ਨਹੀਂ, ਜਾਨਾਂ ਦਾ ਨੁਕਸਾਨ ਕਰਦੇ ਆ ਯਾਰ, ਬੜੀ ਕੀਮਤੀ ਜਾਨ ਜਾਂਦੀ ਹੈ।
ਅੱਜ ਦੇਖਿਆ ਤੁਸੀਂ ਬਾਰ-ਬਾਰ ਉਹ ਛੋਟੇ ਜਿਹੇ ਬੱਚੇ ਦੀ, ਜਵੰਦੇ ਦੇ ਛੋਟੇ ਜਿਹੇ ਬੱਚੇ ਦੀ ਥੋੜ੍ਹੇ ਜਿਹੇ ਦਿਨਾਂ ਬਾਅਦ ਫੋਟੋ ਲੱਗ ਕੇ ਇੱਕ Video ਪੈ ਜਾਂਦੀ ਸੀ, ਜਿਹਦੇ 'ਚ ਕਿਹਾ ਜਾਂਦਾ ਸੀ, ਇੱਕ ਪੋਸਟ ਆ ਜਾਂਦੀ ਸੀ ਜਿਹਦੇ 'ਚ ਕਿਹਾ ਜਾਂਦਾ ਸੀ ਕਿ ਮੇਰੇ ਡੈਡੀ ਲਈ, ਮੇਰੇ ਪਿਤਾ ਲਈ ਅਰਦਾਸ ਕਰੋ। ਇਹ ਹੁੰਦਾ ਰਿਹਾ ਆਪਣੇ, ਆਪਾਂ ਦੇਖਿਆ ਹੈ। ਸਵਾਲ ਮੇਰਾ ਇਸ ਗੱਲ ਦਾ ਵੀ ਕੀ ਇਹਦਾ ਹੱਲ ਹੋ ਸਕਦਾ ਕਿ ਹਾਏ ਹੋ ਹੀ ਨਹੀਂ ਸਕਦਾ? ਕਿ ਇਹ ਸੱਚੀਓ ਰੱਬ ਅਣਹੋਣੀ ਹੈ ਜਿਹੜੀ ਮੌਤ ਹੁੰਦੀ ਹੈ, ਇਹ ਕੁਦਰਤੀ ਮੌਤ ਹੈ, ਇਹਨੂੰ ਰੱਬ ਦਾ ਭਾਣਾ ਹੀ ਮੰਨ ਲਿਆ ਜਾਏ? ਪਿਆਰੋ ਨਹੀਂ, ਤੁਸੀਂ ਹਰ ਵਕਤ ਹਰ ਸਾਹ ਲੈ ਰਹੇ ਹੋ ਜਿਹੜਾ, ਉਸ ਦੇ ਨਾਲ ਟੈਕਸ ਪੇ ਕਰ ਰਹੇ ਹੋ। ਤੁਸੀਂ ਡੀਜ਼ਲ ਬਾਲ ਰਹੇ ਹੋ, ਕਾਊ ਸੈਸ ਦਿੱਤਾ ਜਾਂਦਾ ਹੈ। ਤੁਸੀਂ ਰਾਤ ਨੂੰ ਸੁੱਤੇ ਪਏ ਹੁੰਦੇ ਹੋ, ਤੁਹਾਡੇ ਉੱਪਰ ਪੱਖਾ ਚੱਲ ਰਿਹਾ ਹੁੰਦਾ ਹੈ ਤੇ ਬਿਜਲੀ ਦਾ ਬਿੱਲ ਆਉਂਦਾ ਹੈ, ਉਸ ਬਿੱਲ ਦੇ ਨਾਲ ਵੀ ਕਾਊ ਸੈਸ ਲੱਗਿਆ ਹੁੰਦਾ। ਸਵੇਰ ਉੱਠ ਕੇ ਸਾਡੀਆਂ ਬੀਬੀਆਂ ਚੁੱਲ੍ਹਾ ਬਾਲਦੀਆਂ ਨੇ, ਮਾਚਿਸ ਦੀ ਡੱਬੀ ਸ਼ੁਰੂ ਦੇ ਵਿੱਚ ਜਿੱਥੋਂ ਸਟਾਰਟ ਹੁੰਦਾ ਘਰ ਦਾ ਜੀਵਨ ਚਰਿਆ ਸ਼ੁਰੂ ਹੁੰਦੀ ਹੈ, ਉੱਥੇ ਵੀ ਕਾਊ ਸੈਸ ਦਿੱਤਾ ਜਾਂਦਾ ਹੈ। ਚੀਨੀ ਤੇ ਕਾਊ ਸੈਸ ਦਿੱਤਾ ਜਾਂਦਾ ਹੈ, ਗੈਸ ਤੇ ਕਾਊ ਸੈਸ ਦਿੱਤਾ ਜਾਂਦਾ ਹੈ। ਹਰ ਪੁਆਇੰਟ ਪੁਆਇੰਟ ਤੇ, ਹਰ ਕਦਮ ਦੇ ਉੱਤੇ, ਮੈਂ ਤਾਂ ਹੀ ਕਿਹਾ ਕਿ ਹਰ ਸਾਹ ਦੇ ਉੱਤੇ ਤੁਸੀਂ ਕਾਊ ਸੈਸ ਦੇ ਰਹੇ ਹੋ। ਭਾਈ ਜੇ ਕਾਊ ਸੈਸ ਦਿੱਤਾ ਜਾਂਦਾ ਹੈ ਤਾਂ ਫਿਰ ਉਹ ਕਾਊ ਸੈਸ ਜਾਂਦਾ ਕਿੱਧਰ ਹੈ? ਉਹ ਕਾਹਦੇ ਲਈ ਲਿਆ ਜਾਂਦਾ ਸਾਥੋਂ? ਉਹ ਕਾਊ ਸੈਸ ਸਾਥੋਂ ਇਕੱਠਾ ਕੀਤਾ ਜਾਂਦਾ ਹੈ ਔਰ ਸਾਡੀਆਂ ਜਾਨਾਂ ਜਾ ਰਹੀਆਂ ਨੇ। ਉਹਨਾਂ ਗਊਆਂ ਦਾ, ਉਹਨਾਂ ਅਵਾਰਾ ਡੰਗਰਾਂ ਦਾ, ਅਵਾਰਾ ਪਸ਼ੂਆਂ ਦਾ ਪ੍ਰਬੰਧ ਕੋਈ ਨਹੀਂ ਕੀਤਾ ਜਾ ਰਿਹਾ। ਔਰ ਲਗਾਤਾਰ ਇਹ ਸਾਡੇ ਨਾਲ ਰੋਜ਼ ਇਹ ਵਾਪਰਦਾ ਹੈ, ਰੋਜ਼ ਇਹ ਵਾਪਰਦਾ ਹੈ। ਕੀ ਫਿਰ ਇੱਥੇ ਸੋਚਿਓ ਕਿ ਜਿਹੜੇ ਲੋਕ ਸਾਥੋਂ ਟੈਕਸ ਲੈਂਦੇ ਨੇ, ਕੀ ਉਹ ਜ਼ਿੰਮੇਵਾਰ ਨਹੀਂ ਕਿ ਉਹ ਇਹਨਾਂ ਦਾ ਪ੍ਰਬੰਧ ਕਰਨ? ਤੇ ਜੇ ਉਹ ਪ੍ਰਬੰਧ ਨਹੀਂ ਠੀਕ ਢੰਗ ਨਾਲ ਕਰਦੇ ਤਾਂ ਫਿਰ ਕਿਉਂ ਨਾ ਉਹਨਾਂ ਦੇ ਖਿਲਾਫ ਲੜਾਈ ਲੜ ਕੇ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਵਾਇਆ ਜਾਏ? ਕਿਉਂ ਨਾ ਕਰਵਾਇਆ ਜਾਏ? ਪਿਆਰੇ ਦੋਸਤੋ, ਤੁਹਾਡੇ ਧਿਆਨ ਹੋਏਗਾ, ਅਗਰ ਤੁਹਾਡਾ ਤੁਰਿਆਂ ਜਾਂਦਿਆਂ ਦਾ ਟਰੈਕਟਰ ਦਾ, ਟਰਾਲੀ ਦਾ ਟਾਇਰ ਫਟ ਜੇ, ਬੈਰਿੰਗ ਟੁੱਟ ਜੇ, ਕੋਈ ਘਟਨਾ ਘਟ ਜੇ, ਤੁਹਾਨੂੰ ਉੱਥੇ ਮਿੱਟੀ ਟਰਾਲੀ 'ਚ ਭਰੀ ਲਾਹੁਣੀ ਪੈ ਜੇ, ਸਡਨਲੀ ਇਹ ਘਟਨਾ ਘਟ ਜੇ, ਜਾਂ ਕਈ ਵਾਰੀ ਸਾਡੀਆਂ ਖੜੀਆਂ ਟਰੈਕਟਰ ਟਰਾਲੀਆਂ ਜਿਨ੍ਹਾਂ ਦੇ ਵਿੱਚ ਰਿਫਲੈਕਟਰ ਵਗੈਰਾ ਦੇ ਪ੍ਰਬੰਧ ਸਾਡੇ ਪਿੰਡਾਂ 'ਚ ਰਹਿਣ ਵਾਲੇ ਲੋਕਾਂ ਦੇ ਨਹੀਂ ਹੁੰਦੇ, ਰਾਤਾਂ ਨੂੰ ਟਰਾਲੀਆਂ ਖੜੀਆਂ ਰਹਿ ਜਾਣ ਸੜਕਾਂ ਤੇ, ਕੋਈ ਵਿੱਚ ਆ ਕੇ ਵੱਜ ਜੇ ਤਾਂ ਉਹ ਟਰਾਲੀ ਦੇ ਕਾਰਨ ਜਿਹੜਾ ਐਕਸੀਡੈਂਟ ਹੁੰਦਾ, ਪਰਚਾ ਉਹਦੇ ਤੇ ਪੁਲਿਸ ਕਰ ਦਿੰਦੀ ਹੈ, 1 ਮਿੰਟ ਲੱਗਦਾ ਹੈ। ਹੁਣ ਇਹ ਰਾਜਵੀਰ ਜਵੰਦਾ ਪਸ਼ੂਆਂ ਨਾਲ ਟਕਰਾ ਕੇ ਲੰਬਾ ਸਮਾਂ ਹਸਪਤਾਲਾਂ ਦੇ ਵਿੱਚ ਰਹਿ ਕੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ, ਤਾਂ ਕਿਉਂ ਨਾ ਉਸ ਸੰਬੰਧਿਤ ਉਸ ਡਿਸਟ੍ਰਿਕਟ ਦੇ ਅਧਿਕਾਰੀਆਂ ਦੇ ਖਿਲਾਫ ਇੱਕ ਮੁਹਿੰਮ ਛੇੜ ਕੇ ਮੁਕੱਦਮਾ ਕਿਉਂ ਨਾ ਦਰਜ ਕਰਵਾਇਆ ਜਾਏ ਬਈ? ਇਹਨੂੰ ਕਿਤੇ ਤਾਂ ਠੱਲ ਪਵੇ ਲੋਕੋ।
ਜਿੰਨਾ ਅੱਜ ਰਾਜਵੀਰ ਜਵੰਦਾ ਇੱਕ ਪਾਪੂਲਰ, ਇੱਕ ਸੈਲੀਬ੍ਰਿਟੀ ਸੀਗਾ, ਜਿਹਦੇ ਕਰਕੇ ਬਹੁਤ ਸਾਰੇ ਲੋਕਾਂ ਨੂੰ ਇਹ ਦਰਦ ਮਹਿਸੂਸ ਹੋਇਆ ਤੇ ਹਰ ਇੱਕ ਨੇ ਉਹਦੇ ਤੇ ਦੁੱਖ ਪ੍ਰਗਟਾਇਆ ਹੈ। ਲੇਕਿਨ ਜਿਹੜਾ ਵੀ ਜਾਂਦਾ ਇਸ ਦੁਨੀਆ ਤੋਂ ਦੁਰਘਟਨਾ ਨਾਲ, ਜਿਹੜਾ ਵੀ ਨੌਜਵਾਨ ਦੀ ਘਟਨਾ ਵਾਪਰਦੀ ਆ, ਉਹ ਹਰ ਮਾਂ ਲਈ ਓਨਾ ਹੀ ਕੀਮਤੀ ਹੈ ਜਿੰਨਾ ਰਾਜਵੀਰ ਜਵੰਦਾ ਆਪਣੀ ਮਾਂ ਲਈ ਸੀ, ਓਨਾ ਹੀ ਕੀਮਤੀ ਹੈ ਜਿੰਨਾ ਰਾਜਵੀਰ ਜਵੰਦਾ ਆਪਣੀ ਪਤਨੀ ਲਈ ਸੀ, ਓਨਾ ਹੀ ਕੀਮਤੀ ਹੁੰਦਾ ਹੈ ਜਿੰਨਾ ਰਾਜਵੀਰ ਜਵੰਦਾ ਆਪਣੇ ਬੱਚੇ ਲਈ ਸੀ। ਸੋ ਇਸ ਕਰਕੇ ਇਹ ਰੋਜ਼ ਪਤਾ ਨਹੀਂ ਕਿੰਨੇ ਰਾਜਵੀਰ ਜਵੰਦੇ ਜਾਂਦੇ ਨੇ, ਸਾਡੇ ਕੋਲੋਂ ਖੁੱਸਦੇ ਨੇ। ਸੋ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਅਸੀਂ ਮੰਗ ਕਰਾਂਗੇ ਸਰਕਾਰ ਤੋਂ ਕਿ ਇਹਦੇ ਉਹਨਾਂ ਗਊਆਂ ਦੇ ਪ੍ਰਬੰਧ ਨਾ ਕਰਨ ਕਰਕੇ, ਜਿਨ੍ਹਾਂ ਨੇ ਸਾਥੋਂ ਟੈਕਸ ਲਿਆ, ਉਹ ਪ੍ਰਬੰਧ ਨਾ ਪਸ਼ੂਆਂ ਦਾ ਕਰਨ ਕਰਕੇ ਇਹ ਐਕਸੀਡੈਂਟ ਹੋਇਆ, ਔਰ ਉਹ ਜਿਨ੍ਹਾਂ ਦੇ ਕਰਕੇ ਉਹ ਐਕਸੀਡੈਂਟ ਹੋਇਆ, ਉਹਨਾਂ ਅਧਿਕਾਰੀਆਂ ਦੇ ਖਿਲਾਫ ਕਿਉਂ ਨਾ ਮੁਕੱਦਮਾ ਦਰਜ ਕੀਤਾ ਜਾਏ। ਔਰ ਸਾਡੀ ਅਪੀਲ ਹੈ ਕਿ ਸਰਕਾਰ ਉਹਨਾਂ ਅਧਿਕਾਰੀਆਂ ਦੇ ਖਿਲਾਫ ਮੁਕੱਦਮਾ ਦਰਜ ਕਰੇ ਜਿਹੜੇ ਸਾਡੇ ਕੋਲੋਂ ਟੈਕਸ ਕਲੈਕਟ ਕਰਨ ਦੇ ਜ਼ਿੰਮੇਵਾਰ ਨੇ ਔਰ ਜਿਨ੍ਹਾਂ ਦੀ ਰਿਸਪੌਂਸਿਬਿਲਟੀ ਬਣਦੀ ਹੈ ਅਵਾਰਾ ਪਸ਼ੂਆਂ ਨੂੰ ਸਾਂਭਣ ਦੀ। ਅਗਰ ਨਹੀਂ ਸਾਂਭਿਆ, ਇੱਕ ਨੌਜਵਾਨ ਦੀ ਮੌਤ ਹੋਈ ਹੈ, ਤਾਂ ਉਹਦੇ 'ਚ ਆਪਣੇ ਆਪ ਸਰਕਾਰ ਕਾਰਵਾਈ ਕਰੇ, ਨਹੀਂ ਤਾਂ ਮਜਬੂਰਨ ਲੋਕਾਂ ਨੂੰ ਫਿਰ ਇਹ ਕਾਰਵਾਈ ਲਈ ਸੜਕ ਤੇ ਆਉਣਾ ਪੈ ਸਕਦਾ ਹੈ। ਔਰ ਮੇਰੀ ਲੋਕਾਂ ਨੂੰ ਵੀ ਅਪੀਲ ਹੈ ਕਿ ਭਰਾਵੋ, ਜਾਗੋ, ਉੱਠੋ, ਇਹਦੇ ਖਿਲਾਫ ਇੱਕ ਆਵਾਜ਼ ਬੁਲੰਦ ਕਰੋ ਤਾਂ ਕਿ ਇਹਨੂੰ ਰੋਕਿਆ ਜਾ ਸਕੇ। ਪੈਸਾ ਸਾਡਾ ਇਕੱਠਾ ਸਰਕਾਰਾਂ ਕਰਕੇ ਖਜ਼ਾਨੇ ਭਰ ਰਹੀਆਂ ਨੇ, ਲੇਕਿਨ ਸਾਡੇ ਨੌਜਵਾਨ ਮਰ ਰਹੇ ਨੇ, ਸਾਡੇ ਐਕਸੀਡੈਂਟ ਹੋ ਹੋ ਕੇ ਪਰਿਵਾਰਾਂ ਦੇ ਪਰਿਵਾਰ ਜਾ ਰਹੇ ਨੇ ਇਸ ਦੁਨੀਆ ਤੋਂ। ਸੋ ਇਹਦੇ ਲਈ ਇੱਕ ਆਵਾਜ਼ ਖੜੀ ਕਰਨ ਦੀ ਲੋੜ ਹੈ। ਸੋ ਮੇਰੀ ਇੰਨੀ ਕੁ ਬੇਨਤੀ ਹੈ, ਤਕੜੇ ਹੋ ਕੇ ਆਵਾਜ਼ ਬੁਲੰਦ ਕਰੋ। ਸਰਕਾਰ ਨੂੰ ਸਾਡੀ ਚੇਤਾਵਨੀ ਹੈ ਕਿ ਉਹਨਾਂ ਅਧਿਕਾਰੀਆਂ ਦੇ ਖਿਲਾਫ ਮੁਕੱਦਮਾ ਦਰਜ ਕਰੇ, ਕਾਰਵਾਈ ਕਰੇ ਔਰ ਪਰਿਵਾਰ ਨੂੰ ਬਿਲਕੁਲ ਉਸੇ ਤਰ੍ਹਾਂ। ਠੀਕ ਹੈ, ਰਾਜਵੀਰ ਜਵੰਦਾ ਦੇ ਕੋਲੇ ਵਾਹਿਗੁਰੂ ਦੇ ਹੁਕਮ ਨਾਲ ਬਹੁਤ ਕੁਝ ਹੈ, ਲੇਕਿਨ ਜਿਸ ਤਰੀਕੇ ਦੇ ਨਾਲ ਇੱਕ ਕਤਲ ਹੋਣ ਤੋਂ ਬਾਅਦ ਸਾਰੇ ਦੇ ਸਾਰੇ ਖਰਚੇ, ਸਾਰੇ ਦੇ ਸਾਰੇ ਪ੍ਰਬੰਧ ਉਹ ਆਦਮੀ ਨੂੰ ਕਰਨੇ ਪੈਂਦੇ ਨੇ ਜਿਹਨੇ ਉਹ ਆਦਮੀ ਦਾ ਕਤਲ ਕੀਤਾ ਹੁੰਦਾ। ਆਪਾਂ ਦੇਖਦੇ ਹਾਂ ਨਾ।